ਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇਨ। ਗੁਰੂਆਂ ਬਾਬਿਆਂ ਦੀਆਂ ਕਹਾਣੀਆਂ ਸਾਨੂੰ ਚੰਗੇ ਜੀਵਨ ਵਾਲੀਆਂ ਬਣਾਉਂਦੀਆਂ ਹਨ। ਅੱਜ ਅਸੀਂ ਪਹਿਲੀ ਸਾਖੀ ਭਾਈ ਮਰਦਾਨਾ ਜੀ ਦੇ ਜੀਵਨ ਨਾਲ ਸ਼ੁਰੂਆਤ ਕਰਦੇ ਹਾਂ। ਭਾਈ ਮਰਦਾਨਾ ਜੀ ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਜੀਵਨ ਭਰ ਦਾ ਸਾਥੀ ਰਿਹਾ ਹੈ। ਗੁਰੂ ਦਾ ਰਬਾਬੀ ਆ, ਗੁਰੂ ਦਾ ਕੀਰਤਨੀਆ ਹੈ ਤੇ ਗੁਰੂ ਦੇ ਨਾਲ ਸਭ ਤੋਂ ਜ਼ਿਆਦਾ ਲੰਬਾ ਟਾਈਮ ਭਾਈ ਮਰਦਾਨਾ ਜੀ ਨੇ ਹੀ ਗੁਜ਼ਾਰਿਆ ਹੈ। ਇਤਿਹਾਸ ਦੇ ਮੁਤਾਬਕ ਆਪ ਜੀ ਦਾ ਜਨਮ ਬੀਬੀ ਲੱਖੋ ਜੀ ਦੀ ਕੁੱਖੋਂ ਭਾਈ ਬਦਰਾ ਜੀ ਦੇ ਘਰ ਰਾਏ ਭੋਇ ਦੀ ਤਲਵੰਡੀ ਵਿਖੇ ਹੀ ਆਪ ਜੀ ਦਾ ਜਨਮ ਗੁਰੂ ਨਾਨਕ ਪਾਤਸ਼ਾਹ ਦੇ ਜਨਮ ਤੋਂ 10 ਸਾਲ ਪਹਿਲਾਂ ਜਨਮ ਹੋਇਆ। 15 ਅਪ੍ਰੈਲ 1469 ਨੂੰ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਪਾਵਨ ਪ੍ਰਕਾਸ਼ ਗੁਰਪੁਰਬ ਦਿਹਾੜਾ ਹੈ ਤੇ 1559 ਨੂੰ ਗੁਰੂ ਨਾਨਕ ਮਹਾਰਾਜ ਤੋਂ 10 ਸਾਲ ਪਹਿਲਾਂ ਇਸ ਧਰਤੀ ਤੇ ਭਾਈ ਮਰਦਾਨਾ ਜੀ ਆਏ ਹਨ। ਇਤਿਹਾਸ ਕੁਝ ਇਸ ਤਰ੍ਹਾਂ ਦਾ ਹੈ, ਕਿਹਾ ਜਾਂਦਾ ਕਿ ਭਾਈ ਮਰਦਾਨਾ ਜੀ ਦੇ ਮਾਤਾ ਪਿਤਾ ਜੀ ਦੇ ਘਰ ਵਿੱਚ ਬੱਚੇ ਜਨਮ ਲੈਂਦੇ ਸੀਗੇ ਤੇ ਛੋਟੇ ਜਿਹੇ ਹੀ ਉਹ ਬੱਚੇ ਚੜ੍ਹਾਈ ਕਰ ਜਾਂਦੇ ਸੀਗੇ ਤੇ ਉਹਨਾਂ ਦੇ ਘਰ ਵਿੱਚ 3-4 ਬੱਚੇ ਇਸੇ ਤਰ੍ਹਾਂ ਹੁੰਦੇ ਰਹੇ ਤੇ ਮਰਦੇ ਰਹੇ। 3-4 ਬੱਚਿਆਂ ਦੀ ਮੌਤ ਤੋਂ ਬਾਅਦ ਆਮ ਤੌਰ ਤੇ ਲੋਕੀ ਉਹਨਾਂ ਦਿਨਾਂ ਦੇ ਵਿੱਚ ਜਦੋਂ ਬੱਚੇ ਮਰ ਜਾਂਦੇ ਸੀਗੇ ਤੇ ਕੋਈ ਅਪਸ਼ਗਨ ਜਾਂ ਭੱਦਰਾ ਜਿਹਾ ਨਾਂ ਰੱਖ ਦਿੰਦੇ ਸੀਗੇ। ਇਸੇ ਕਰਕੇ ਭਾਈ ਮਰਦਾਨਾ ਜੀ ਦਾ ਨਾਂ ਮਰ ਜਾਣਾ ਰੱਖਿਆ ਗਿਆ ਕਿ ਪਹਿਲਾਂ ਵੀ 3-4 ਬੱਚੇ ਘਰ 'ਚ ਹੋਏ ਨੇ, ਉਹ ਮਰ ਗਏ ਨੇ, ਪੂਰੇ ਹੋ ਗਏ ਨੇ, ਇਹਨੇ ਵੀ ਤਾਂ ਮਰ ਹੀ ਜਾਣਾ ਹੈ, ਇਸ ਤਰ੍ਹਾਂ ਨਾਂ ਰੱਖਿਆ ਗਿਆ। ਪਰ ਕਰਨਾ ਕਰਤਾਰ ਦਾ ਕਿ ਭਾਈ ਮਰਦਾਨਾ ਜੀ ਮਰੇ ਨਹੀਂ, ਬਚ ਗਏ। ਉਹ ਜਨਮ ਬਚਪਨ ਦਾ ਰਾਏ ਭੋਇ ਦੀ ਤਲਵੰਡੀ ਵਿਖੇ ਹੀ ਗੁਜ਼ਾਰਦੇ ਹਨ ਤੇ ਪਿਤਾ ਜੀ ਉਹਨਾਂ ਦੇ ਮਰਾਸੀ ਬਰਾਦਰੀ ਚੋਂ ਹਨ। ਇਸ ਕਰਕੇ ਗਾਉਣ ਵਜਾਉਣ ਦਾ, ਮਰਾਸੀਆਂ ਦਾ ਜਿਹੜਾ ਕੰਮ ਸੀਗਾ ਉਹ ਵੱਡੀ ਪੱਧਰ ਤੇ ਹੁੰਦਾ ਸੀਗਾ। ਵੱਡੇ ਘਰਾਣਿਆਂ ਦੇ ਵਿੱਚ ਖੁਸ਼ੀਆਂ ਦੇ ਸਮੇਂ ਇਹ ਲੋਕ ਗਾ ਵਜਾ ਕੇ ਕੁਝ ਵੱਡਿਆਂ ਲੋਕਾਂ ਦੀ ਸ਼ੋਭਤ ਕਰਕੇ ਆਪਣੇ ਘਰ ਦਾ ਰੁਜ਼ਗਾਰ ਕਰਦੇ ਸਨ। ਇਸ ਤਰ੍ਹਾਂ ਮਹਿਤਾ ਕਾਲੂ ਜੀ ਦੇ ਘਰ ਵਿੱਚ ਵੀ ਇਹਨਾਂ ਦਾ ਆਉਣਾ ਜਾਣਾ ਬਣਿਆ ਰਹਿੰਦਾ ਸੀਗਾ। ਪਰ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਨਾਮ ਦੇ ਨਾਲ ਆਪਾਂ ਭਾਈ ਮਰਦਾਨਾ ਜੀ ਨੂੰ ਜੋੜਦੇ ਹਾਂ। ਭਾਈ ਮਰਦਾਨਾ ਜੀ ਬਚਪਨ ਦੇ ਸਾਥੀ ਬਣ ਗਏ ਗੁਰੂ ਨਾਨਕ ਮਹਾਰਾਜ ਜਦੋਂ ਇਸ ਧਰਤੀ ਤੇ ਆਏ, ਉਹਨਾਂ ਦੇ ਘਰ ਵਿੱਚ ਆਉਣਾ ਜਾਣਾ ਸੀਗਾ। ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਆਪਣੇ ਜੀਵਨ ਦੇ ਵਿੱਚ ਜਦੋਂ ਵੱਡੇ ਹੋਏ ਨੇ ਤਾਂ ਉਹ ਕਈ ਤਰ੍ਹਾਂ ਦੇ ਕੰਮ ਕਰਦੇ ਰਹੇ। ਉਹਨਾਂ ਨੇ ਸੱਚਾ ਸੌਦਾ ਕੀਤਾ, ਗਾਵਾਂ ਮੱਝਾਂ ਵੀ ਚਾਰੀਆਂ, ਖੇਤੀਬਾੜੀ ਦੇ ਵੀ ਕੰਮ ਵਿੱਚ, ਪਿਤਾ ਦੇ ਕੰਮ ਵਿੱਚ ਧਿਆਨ ਦਿੱਤਾ, ਆਪ ਵਿਦਿਆ ਪੜ੍ਹੀ ਵੀ ਤੇ ਆਲਾ ਦੁਆਲਾ ਚੌਗਿਰਦਾ ਸਾਰਾ ਉਹਨਾਂ ਤੋਂ ਬਹੁਤ ਜ਼ਿਆਦਾ ਪ੍ਰਭਾਵਿਤ ਸੀਗਾ ਤੇ ਸਭਨਾਂ ਨਾਲੋਂ ਜ਼ਿਆਦਾ ਪੜ੍ਹੇ ਲਿਖੇ ਗੁਰੂ ਨਾਨਕ ਮਹਾਰਾਜ ਸਨ। ਇਸ ਲਈ ਉਹਨਾਂ ਦੇ ਕੋਲ ਹਰ ਤਰ੍ਹਾਂ ਦਾ ਜਵਾਬ ਸੀਗਾ। ਹਿਸਾਬ ਕਿਤਾਬ ਵਿੱਚ ਵੀ ਬੜੇ ਮਾਹਰ ਸਨ, ਮੈਥਮੈਟਿਕਸ ਦੇ ਵਿੱਚ। ਇਸੇ ਕਰਕੇ ਮੋਦੀ ਖਾਨੇ ਦੀ ਉਹਨਾਂ ਨੂੰ ਨੌਕਰੀ ਮਿਲੀ। ਪਿਤਾ ਜੀ ਨੇ ਵੀ ਉਹਨਾਂ ਨੂੰ ਵਪਾਰ ਦੇ ਵਿੱਚ ਚੋਖਾ ਧਨ ਦੇ ਕੇ ਵਪਾਰ ਦੇ ਕੰਮ ਵਿੱਚ ਹੀ ਪਾਇਆ ਹੋਇਆ ਸੀਗਾ। ਸੱਚੇ ਸੌਦੇ ਦੀ SAKHI ਉਹਨਾਂ ਦੇ ਇੱਕ ਕਾਰਜ ਕੰਮ ਤੋਂ ਬੜੀ ਮਸ਼ਹੂਰ ਹੈ। ਪਰ ਮੋਦੀ ਖਾਨੇ ਵਿੱਚ ਵੀ ਸੁਲਤਾਨਪੁਰ 'ਚ ਉਹਨਾਂ ਨੇ 4.5 ਸਾਲ ਦੀ ਨੌਕਰੀ ਕੀਤੀ ਹੈ। ਭਾਈ ਮਰਦਾਨਾ ਜੀ ਦਾ ਵੀ ਵਿਆਹ ਹੋ ਗਿਆ। ਉਹਨਾਂ ਦੀ ਘਰਵਾਲੀ ਦਾ ਨਾਂ ਬੀਬੀ ਰਾਖੀ ਜੀ ਆ। ਉਹਨਾਂ ਦੇ ਦੋ ਸੁਪੁੱਤਰ ਨੇ, ਇੱਕ ਦਾ ਨਾਮ ਹੈ ਭਾਈ ਸਜਾਦਾ ਜੀ, ਇੱਕ ਦਾ ਨਾਮ ਹੈ ਭਾਈ ਰਜਾਦਾ ਜੀ। ਇੱਕ ਬੇਟੀ ਵੀ ਆ, ਉਹਨੂੰ ਕਾਕੀ ਜੀ ਕਿਹਾ ਜਾਂਦਾ ਸੀਗਾ। ਇਹ ਹਿੱਸੇ ਦਾ ਹੀ ਵਿਆਹ ਸੀਗਾ ਜਦੋਂ ਭਾਈ ਮਰਦਾਨਾ ਜੀ ਪਿਤਾ ਮਹਿਤਾ ਕਾਲੂ ਜੀ ਦੇ ਆਖੇ ਲੱਗ ਕੇ ਗੁਰੂ ਨਾਨਕ ਮਹਾਰਾਜ ਨੂੰ ਮਿਲਣ ਲਈ ਗਏ, ਵੇਖਣ ਚਾਖਣ ਲਈ ਗਏ। ਪਿਤਾ ਜੀ ਨੇ ਤਾਂ ਰੇਖੀ ਦੇ ਲਈ ਭੇਜਿਆ ਸੀਗਾ ਕਿ ਦੇਖ ਨਾਨਕ ਕੀ ਕਰਦੇ ਹਨ, ਪਰ ਭਾਈ ਮਰਦਾਨਾ ਜੀ ਨੂੰ ਕੀ ਪਤਾ ਸੀਗਾ ਕਿ ਇੱਥੋਂ ਹੀ ਹੁਣ ਮੈਂ ਪੱਕਾ ਬੇਲੀ ਗੁਰੂ ਨਾਨਕ ਮਹਾਰਾਜ ਦਾ ਬਣਨਾ ਹੈ। ਭਾਈ ਮਰਦਾਨਾ ਜੀ ਦੀ ਬੇਟੀ ਦੀ ਸ਼ਾਦੀ ਸੀਗੀ ਤੇ ਮਨ ਵਿੱਚ ਚਿੰਤਾ ਸੀਗੀ। ਗੁਰੂ ਨਾਨਕ ਮਹਾਰਾਜ ਨੇ ਇੱਥੇ ਹੀ ਲਾਗੇ ਰਹਿਣ ਵਾਲੇ ਆਪਣੇ ਇੱਕ ਸਿੱਖ ਨੂੰ ਭੇਜਿਆ ਸੀਗਾ ਭਾਈ ਮਨਸੁਖ ਦੇ ਕੋਲ, ਭਾਈ ਭਗੀਰਥ ਜੀ ਨੂੰ, ਕਿ ਭਾਈ ਮਰਦਾਨਾ ਜੀ ਦੀ ਬੇਟੀ ਦੀ ਸ਼ਾਦੀ ਆ, ਵਿਆਹ ਵਾਸਤੇ ਜੋ ਸੌਦਾ ਸਮਾਨ ਆ ਉਹ ਲਾਹੌਰ ਤੋਂ ਲੈ ਕੇ ਭਾਈ ਮਰਦਾਨਾ ਜੀ ਦੇ ਘਰ ਵਿੱਚ ਪਹੁੰਚਾਉਣਾ ਹੈ। ਇਸ ਤਰ੍ਹਾਂ ਭਾਈ ਮਰਦਾਨਾ ਜੀ ਦੀ ਲੜਕੀ ਦੇ ਵਿਆਹ ਦਾ ਪੂਰਾ ਪ੍ਰਬੰਧ ਕੀਤਾ ਸੀਗਾ। ਭਾਈ ਮਰਦਾਨਾ ਜੀ ਨੂੰ ਕਿਹਾ ਸੀਗਾ ਕਿ ਤੂੰ ਸ਼ਬਦ ਪਾ ਕੇ ਰਾਗ ਗਾਵੇਂ ਤਾਂ ਤੇਰਾ ਵੀ ਭਲਾ ਹੋਏਗਾ, ਸਾਡਾ ਵੀ ਭਲਾ ਹੋਵੇਗਾ। ਭਾਈ ਮਰਦਾਨਾ ਜੀ ਗੁਰੂ ਨਾਨਕ ਮਹਾਰਾਜ ਨਾਲ ਇਸ ਤਰ੍ਹਾਂ ਰਾਗ ਵਿਦਿਆ ਤੇ ਚੰਗਾ ਗਾਲਾ ਸੁਰ ਲੈ ਤਾਲ ਵਿੱਚ ਹੋਣ ਕਰਕੇ ਹੀ ਉਹਨਾਂ ਦੇ ਸੰਗੀ ਸਾਥੀ ਬਣੇ। ਭਾਈ ਮਰਦਾਨਾ ਜੀ ਮਨ ਵਿੱਚ ਕੁਝ ਚਿੰਤਾ ਕਰਦੇ ਸਨ ਕਿ ਮੈਂ ਐਡੀਆਂ ਲੰਮੀਆਂ ਯਾਤਰਾਵਾਂ ਕਿਵੇਂ ਕਰਾਂਗਾ, ਪਰ ਗੁਰੂ ਨਾਨਕ ਮਹਾਰਾਜ ਦੇ ਭੈਣ ਜੀ ਬੇਬੇ ਨਾਨਕੀ ਜੀ ਤੇ ਉਹਨਾਂ ਦੇ ਘਰ ਵਾਲੇ ਭਾਈਆ ਜੈ ਰਾਮ ਜੀ ਨੇ ਉਚੇਚੇ ਤੌਰ ਤੇ ਭਾਈ ਮਰਦਾਨਾ ਜੀ ਨੂੰ ਕਿਹਾ ਕਿ ਤੂੰ ਕੋਈ ਫਿਕਰ ਨਾ ਕਰ, ਅਸੀਂ ਤੇਰੇ ਪਰਿਵਾਰ ਦੇ ਹੀ ਮੈਂਬਰ ਹਾਂ, ਤੂੰ ਗੁਰੂ ਨਾਨਕ ਮਹਾਰਾਜ ਦੇ ਨਾਲ ਜਾਣਾ ਹੈ ਤੇ ਇਹਨਾਂ ਨੂੰ ਕੀਰਤਨ ਸੁਣਾਉਣਾ ਹੈ, ਜੋ ਕਹਿਣਗੇ ਕਰਨਾ ਹੈ, ਅਸੀਂ ਤੇਰੇ ਪਰਿਵਾਰ ਦੀ ਸਾਂਭ ਸੰਭਾਲ ਕਰਾਂਗੇ। ਅੱਗੇ ਬਾਬਾ ਸ਼੍ਰੀ ਚੰਦ ਵੀ ਤਾਂ ਸਾਡੇ ਕੋਲ ਹੀ ਹੈ ਤੇ ਅਸੀਂ ਤੇਰੇ ਪੁੱਤਰ ਵੀ ਸਾਡੇ ਪੁੱਤਰ ਹੋਏ, ਤੇਰਾ ਪਰਿਵਾਰ ਵੀ ਸਾਡਾ ਪਰਿਵਾਰ ਹੋਇਆ, ਅਸੀਂ ਉਹਨਾਂ ਦੀ ਆਪੇ ਦੇਖ ਸੰਭਾਲ ਕਰ ਲਵਾਂਗੇ।
ਇਸ ਤਰ੍ਹਾਂ ਭਾਈ ਮਰਦਾਨਾ ਜੀ ਬੇਫਿਕਰ ਹੋ ਕੇ guru nanak ਮਹਾਰਾਜ ਦੇ ਸੰਗੀ ਸਾਥੀ ਬਣੇ। ਘਰ ਦੀ ਕੋਈ ਟੈਨਸ਼ਨ ਨਹੀਂ, ਚਿੰਤਾ ਨਹੀਂ, ਮਾਇਆ ਕਿੱਥੋਂ ਆਵੇਗੀ। ਪਰ ਐਸੇ ਸਾਥੀ ਬਣੇ ਜਿਨ੍ਹਾਂ ਨੇ ਦੁੱਖਾਂ, ਭੁੱਖਾਂ, ਲੰਬੇ ਪੈਂਡੇ, ਗਰਮੀ, ਸਰਦੀ, ਮਾਰੂਥਲ ਦੇ ਰਸਤੇ, ਜੰਗਲ ਦੇ ਰਸਤੇ, ਕਈ ਦਰਿਆਵਾਂ ਨੂੰ ਪਾਰ ਕੀਤਾ, ਕਈ ਸਮੁੰਦਰਾਂ ਨੂੰ ਪਾਰ ਕੀਤਾ, ਪਰ ਫਿਰ ਬਾਬੇ ਨਾਨਕ ਦੇ ਨਾਲ ਕਦਮ ਨਾਲ ਕਦਮ ਮਿਲਾ ਕੇ ਚੱਲਦੇ ਰਹੇ। ਕਦੇ ਸੰਗ ਸਾਥ ਨਾ ਛੋੜਿਆ। ਜਿੱਥੇ ਬਾਬੇ ਨੇ ਕਿਹਾ ਪੂਰਾ ਸਿਦਕ, ਭਰੋਸਾ, ਵਿਸ਼ਵਾਸ ਰੱਖ ਕੇ ਉਧਰ ਨੂੰ ਹੀ ਚਾਲੇ ਪਾ ਦਿੱਤੇ। ਜੋ ਬਾਬੇ ਨਾਨਕ ਨੇ ਕਿਹਾ ਸੱਤ ਬਚਨ ਕਹਿ ਕੇ ਮੰਨਿਆ। ਭਾਈ ਗੁਰਦਾਸ ਜੀ ਨੇ ਲਿਖਿਆ, ਇੱਕ ਬਾਬਾ ਅਕਾਲ ਰੂਪ, ਦੂਜਾ ਰਬਾਬੀ ਮਰਦਾਨਾ। ਭਾਈ ਮਰਦਾਨਾ guru nanak ਮਹਾਰਾਜ ਦਾ ਪੱਕਾ ਬੇਲੀ ਰਬਾਬੀ ਬਣ ਗਿਆ। ਬਾਬਾ ਰਬਾਬ ਦੇ ਨਾਲ ਕੀਰਤਨ ਕਰਦਾ ਹੈ ਤੇ ਭਾਈ ਮਰਦਾਨਾ ਜੀ ਰਬਾਬ ਵਜਾਉਂਦੇ ਨੇ। ਸਾਖੀਕਾਰਾਂ ਨੇ ਲਿਖਿਆ ਹੈ ਕਿ ਜਦੋਂ guru nanak ਮਹਾਰਾਜ ਸੱਚੇ ਪਾਤਸ਼ਾਹ ਜੀ ਅੰਤਰ ਧਿਆਨ ਹੁੰਦੇ ਕਿਸੇ ਸਥਾਨ ਤੇ, ਤਾਂ ਭਾਈ ਮਰਦਾਨਾ ਜੀ ਦੂਰ ਕੁਝ ਕਦਮ ਤੇ ਚੱਲ ਕੇ ਆਲੇ ਦੁਆਲੇ ਚੁਗਿਰਦੇ ਧਿਆਨ ਰੱਖਦੇ, ਜਾਗਦੇ, ਤਾਂ ਕਿ ਬਾਬੇ ਦਾ ਧਿਆਨ ਭੰਗ ਨਾ ਕੋਈ ਕਰ ਸਕੇ। ਪਰ ਜਦੋਂ ਬਾਬਾ ਜੀ ਕਹਿੰਦੇ ਚੱਲ ਮਰਦਾਨਿਆ ਰਬਾਬ ਵਜਾ, ਕਾਈ ਸਿਫਤ ਖੁਦਾ ਦੇ ਦੀਦਾਰ ਕਰੀਏ, ਤਾਂ ਭਾਈ ਮਰਦਾਨਾ ਜੀ ਉਸੇ ਵੇਲੇ ਦੌੜ ਕੇ ਆ ਕੇ ਬਾਬੇ ਨਾਨਕ ਦੇ ਗੋਡੇ ਨਾਲ ਗੋਡਾ ਲਾ ਕੇ ਸ਼ਬਦ ਕੀਰਤਨ ਕਰਨ ਦੇ ਲਈ ਰਬਾਬ ਵਜਾਉਂਦੇ। ਭਾਈ ਮਰਦਾਨਾ ਜੀ ਸਮਝ ਜਾਂਦੇ ਬਾਬੇ ਨੇ ਕੀਰਤਨ ਕਰਨਾ ਹੈ, ਸਮਾਂ ਕਿਹੜਾ ਹੈ। ਉਸੇ ਸਮੇਂ ਦੇ ਰਾਗ ਦੇ ਮੁਤਾਬਕ ਭਾਈ ਮਰਦਾਨਾ ਜੀ ਕੀਰਤਨ ਸ਼ੁਰੂ ਕਰਦੇ। ਉਹ ਕੈਸੇ ਸੁਭਾਗੀ ਇਨਸਾਨ ਨੇ ਜਿਨ੍ਹਾਂ ਨੇ ਬਾਬੇ ਨਾਨਕ ਦੀ ਰਸਨਾ ਤੇ ਆਇਆ ਹੋਇਆ ਹਰ ਸ਼ਬਦ, ਜੋ ਬਾਬੇ ਨਾਨਕ ਨੇ 19 ਰਾਗਾਂ ਦੇ ਵਿੱਚ ਬਾਣੀ ਉਚਾਰਨ ਕੀਤੀ ਆ, ਹਰ ਸ਼ਬਦ ਨੂੰ ਭਾਈ ਮਰਦਾਨਾ ਜੀ ਨੇ ਪਹਿਲਾਂ ਆਪਣੀ ਰਬਾਬ ਦੀਆਂ ਸੁਰਾਂ ਵਜਾਈਆਂ, ਫਿਰ ਉਹ ਅਕਾਲ ਪੁਰਖ ਦੀ ਅਕਾਲੀ ਬਾਣੀ ਬਾਬੇ ਨਾਨਕ ਦੇ ਹਿਰਦੇ ਤੇ ਉਤਰੀ, ਰਸਨਾ ਤੋਂ ਹੁੰਦੀ ਹੋਈ ਇਸ ਸੰਸਾਰ ਵਿੱਚ ਪ੍ਰਕਾਸ਼ ਹੋਈ ਭਾਈ ਮਰਦਾਨੇ ਦੀ ਰਬਾਬ ਦੇ ਨਾਲ। ਇਸ ਲਈ ਭਾਈ ਮਰਦਾਨਾ ਤੇ ਬਾਬਾ ਨਾਨਕ ਕੋਈ ਪਰਵਾਹ ਨਹੀਂ ਕਰਦੇ। ਜਦੋਂ ਕੀਰਤਨ ਕਰਨਾ ਹੁੰਦਾ, ਜਦੋਂ ਧੁਰ ਕੀ ਬਾਣੀ ਆਉਂਦੀ, ਇਹ ਨਹੀਂ ਸੀ ਵੇਖਦੇ ਸਾਡੇ ਆਲੇ ਦੁਆਲੇ ਲੋਕ ਸਾਨੂੰ ਸੁਣਨ ਵਾਲੇ ਕਿੰਨੇ ਹਨ, ਕਿੱਥੇ ਲੋਕਾਂ ਦਾ ਇਕੱਠ ਦਾ ਪਹਿਲਾਂ ਪ੍ਰਬੰਧ ਕਰੀਏ ਜਾਂ ਫਿਰ ਕੀਰਤਨ ਕਰੀਏ। guru nanak ਮਹਾਰਾਜ ਜੀ ਕਿਸੇ ਪਿੰਡ ਦੇ ਇੱਕ ਵੱਡੇ ਸਾਰੇ, ਜਿਵੇਂ ਕਿ ਪੁਰਾਣੇ ਜ਼ਮਾਨੇ 'ਚ ਹੁਣ ਤੋਂ ਕੁਝ ਸਾਲ ਪਹਿਲਾਂ ਵੀ ਬੋਹੜ ਦੇ ਦਰਖਤ ਹੁੰਦੇ ਸਨ, ਪਿੱਪਲ ਦੇ ਦਰਖਤ ਹੁੰਦੇ ਸਨ, ਉਹਨਾਂ ਦਰਖਤਾਂ ਦੇ ਥੱਲੇ ਬੈਠ ਜਾਂਦੇ ਜਾਂ ਪਿੰਡ ਤੋਂ ਬਾਹਰ-ਬਾਹਰ ਕਿਤੇ ਵੱਡਾ ਸਾਰਾ ਦਰਖਤ ਦੇਖਦੇ, ਉਹਦੇ ਥੱਲੇ ਬੈਠ ਜਾਂਦੇ। ਇਸ ਤਰ੍ਹਾਂ ਉੱਥੇ ਕੀਰਤਨ ਸ਼ੁਰੂ ਕਰ ਦਿੰਦੇ। ਬਾਬੇ ਨਾਨਕ ਦੀ ਆਵਾਜ਼ ਨੂੰ ਸੁਣ ਕੇ, ਆਵਾਜ਼ ਵਿੱਚ ਇੰਨੀ ਕਸ਼ਿਸ਼ ਸੀ, ਆਵਾਜ਼ ਇੰਨੀ ਉੱਚੀ ਸੁੱਚੀ ਤੇ ਸੁਰੀਲੀ ਮਿੱਠੀ ਸੀਗੀ ਕਿ ਜਦੋਂ ਗੁਰੂ ਨਾਨਕ ਮਹਾਰਾਜ ਬਾਣੀ ਨੂੰ ਗਾਉਂਦੇ, ਲੋਕੀ ਆਪ ਮੁਹਾਰੇ ਚੱਲ ਕੇ ਆਉਂਦੇ ਤੇ ਭਗਤੀ ਦੇ ਵਿੱਚ ਮਨ ਜੁੜ ਜਾਂਦੇ। ਬਾਬਾ ਸ਼ਬਦ ਪੂਰਾ ਗਾਉਂਦਾ ਤਾਂ ਫਿਰ ਸੰਗਤ ਜੁੜੀ ਹੋਈ ਨੂੰ ਉਸ ਦਾ ਉਪਦੇਸ਼ ਬਾਬਾ ਨਾਨਕ ਆਪਣੀ ਰਸਨਾ ਥੀਂ ਸੁਣਾਉਂਦੇ। ਇਸ ਤਰ੍ਹਾਂ ਲੁਕਾਈ ਦਾ ਭਲਾ ਕਰਦੇ। ਸਤਿਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜੀ ਤੇ ਭਾਈ ਮਰਦਾਨਾ ਜੀ ਮੱਕੇ ਵੀ ਗਏ, ਭਾਰਤ ਦੇ ਵੱਖ-ਵੱਖ ਇਲਾਕਿਆਂ 'ਚ ਗਏ। ਭਾਈ ਗੁਰਦਾਸ ਜੀ ਨੇ ਕਿਹਾ, ਬਾਬੇ ਡਿੱਠੀ ਪ੍ਰਿਥਮੀ ਨਵੇਂ ਖੰਡ ਜਿੱਥੇ ਤੱਕ ਆਈ, ਜਿੱਥੋਂ ਤੱਕ ਵੀ ਜਿੱਥੇ ਜਿੱਥੇ ਵੀ ਲੋਕਾਈ ਵਸਦੀ ਸੀਗੀ, ਭਾਈ ਮਰਦਾਨਾ ਉਹਨਾਂ ਦਾ ਸੰਗੀ ਸਾਥੀ ਬਣ ਕੇ ਸਾਰੀ ਧਰਤੀ ਤੇ ਕਦਮ ਪਾਉਂਦੇ ਨੇ ਤੇ ਲੋਕਾਂ ਨੂੰ ਜਾ ਕੇ ਮਿਲਦੇ ਨੇ। ਇਸ ਤਰ੍ਹਾਂ ਗੁਰੂ ਨਾਨਕ ਮਹਾਰਾਜ ਦਾ ਇਹ ਸੰਗੀ ਸਾਥੀ ਇੰਨਾ ਸਿਦਕ ਵਾਲਾ ਹੈ, ਇਹਦੇ ਨਾਲ ਹਰ ਸਾਖੀ ਗੁਰੂ ਨਾਨਕ ਪਾਤਸ਼ਾਹ ਜੀ ਦੀ ਜੁੜੀ ਆ। ਭਾਵੇਂ ਪਟਨਾ ਦੇ ਵਿੱਚ ਜਦੋਂ ਗੁਰੂ ਨਾਨਕ ਮਹਾਰਾਜ ਇੱਕ ਹੀਰਾ ਦਿੰਦੇ ਨੇ ਭਾਈ ਮਰਦਾਨਾ ਜੀ ਨੂੰ ਕਿ ਇਹਨੂੰ ਵੇਚਣਾ ਨਹੀਂ, ਭੁੱਖ ਲੱਗੀ ਆ, ਲੰਗਰ ਛਕਣਾ ਹੈ, ਪਰ ਇਹਦਾ ਮੁੱਲ ਪੁੱਛ ਕੇ ਆਉਣਾ ਹੈ। ਉਹ ਹੀਰਾ ਸੀਗਾ ਕਿੰਨਾ ਕੀਮਤੀ, ਜਿਹਨੂੰ ਇੱਕ ਸਾਲਸ ਰਾਏ ਜੌਹਰੀ ਨੇ ਦੇ ਕੇ 100 ਰੁਪਈਆ ਉਸ ਵਕਤ ਸਿਰਫ ਦਰਸ਼ਨੀ ਭੇਟਾ ਦਿੱਤੀ। ਭਾਈ ਮਰਦਾਨੇ ਦੇ ਮਨ ਵਿੱਚ ਕੋਈ ਲੋਭ ਲਾਲਚ ਨਹੀਂ ਆਇਆ ਕਿ ਮੈਂ 100 ਰੁਪਈਆ ਰੱਖ ਲਵਾਂ, ਪਰ ਭਾਈ ਮਰਦਾਨਾ ਜੀ ਬਾਬੇ ਨਾਨਕ ਦੇ ਕੋਲ ਆਏ। ਇਸ ਤਰ੍ਹਾਂ ਦਾ ਇਹ ਸੰਗੀ ਸਾਥੀ ਹੈ ਭਾਈ ਮਰਦਾਨਾ ਜੀ। ਜਦੋਂ ਲੋਕਾਂ ਨੇ ਇੱਕ ਫਕੀਰ ਜਾਣ ਕੇ, ਗੁਰੂ ਨਾਨਕ ਦਾ ਸਾਥੀ ਜਾਣ ਕੇ ਬਹੁਤ ਸਾਰੀ ਭੇਟਾ ਤੇ ਬਹੁਤ ਸਾਰੇ ਕੱਪੜੇ ਦਿੱਤੇ, ਤਾਂ ਗੁਰੂ ਨਾਨਕ ਪਾਤਸ਼ਾਹ ਦੇ ਕੋਲ ਪੰਡਾਂ ਬੰਨ੍ਹ ਕੇ ਇੱਕ ਦੋ ਨਾਲ ਹੋਰ ਸੰਗੀ ਸਾਥੀ ਲੈ ਕੇ ਆਇਆ। ਤਾਂ ਸਤਿਗੁਰੂ ਨਾਨਕ ਮਹਾਰਾਜ ਜੀ ਕਹਿੰਦੇ, ਮਰਦਾਨਿਆ ਇਹ ਕੀ ਆ ਬਾਬਾ, ਤੇਰੇ ਨਾਂ ਪਿੱਛੇ ਲੋਕਾਂ ਨੇ ਇਹ ਭੇਟਾ ਦਿੱਤੀ ਆ। ਬਾਬਾ ਜੀ ਕਹਿੰਦੇ ਨੇ, ਸਾਡੇ ਕਿਸ ਕੰਮ, ਸੁੱਟ ਘੱਤ, ਉੱਥੇ ਲੋੜਵੰਦ ਲੋਕਾਂ ਦੇ ਵਿੱਚ ਵੰਡ ਦਿੱਤੀਆਂ। ਬਾਬੇ ਦੇ ਉੱਪਰ ਕੋਈ ਗਿਲਾ, ਕੋਈ ਸ਼ਿਕਵਾ ਨਹੀਂ ਉਠਾਇਆ। ਬਾਬਾ ਨਾਨਕ ਕੀਰਤਨ ਕਰਦਾ ਹੈ, ਕਿਸੇ ਬਿਲਡਿੰਗ ਦੇ ਵਿੱਚ ਨਹੀਂ, ਕਿਸੇ ਥਾਂ ਤੇ ਵੀ ਜਿੱਥੇ ਮਨ ਮੌਜ ਆਉਂਦੀ ਆ, ਲੋਕਾਂ ਤੋਂ ਦੂਰ ਜਾ ਕੇ ਸਾਂਝੀ ਥਾਂ ਤੇ ਉੱਥੇ ਲੋਕੀ ਆ ਕੇ ਜੁੜ ਬੈਠਦੇ ਨੇ, ਭਾਵੇਂ ਕੋਈ ਕਿਸੇ ਵੀ ਮਤ ਦਾ ਹੈ, ਕਿਉਂਕਿ ਬਾਬਾ ਤਾਂ ਪਹਿਲੀ ਵਾਰੀ ਦੁਨੀਆ ਦੇ ਵਿੱਚ ਗਿਆ। ਇਸ ਲਈ ਭਾਈ ਮਰਦਾਨਾ ਜੀ ਮੁਸਲਮਾਨ ਨੇ, ਇਹ ਗੱਲ ਧਿਆਨ ਦੇਣ ਵਾਲੀ ਆ। ਉਹ ਨਮਾਜ਼ ਵੀ ਬਾਬੇ ਨਾਨਕ ਦੇ ਨਾਲ ਬੈਠ ਕੇ ਪੜ੍ਹਦੇ ਹੋਣਗੇ, ਉਹਨਾਂ ਦੇ ਲਾਗੇ ਬੈਠ ਕੇ, ਤੇ ਬਾਬੇ ਨਾਨਕ ਦੇ ਨਾਲ ਬਾਣੀ ਦੀ ਕੀਰਤਨ ਦੇ ਨਾਲ ਵੀ ਸਾਂਝ ਪਾ ਰਹੇ ਨੇ।
ਇਸ ਤਰ੍ਹਾਂ ਦਾ ਇਹ ਜੋੜ ਮੇਲਾ ਬਣਿਆ ਇਸ ਧਰਤੀ ਦੇ ਉੱਪਰ ਜਿਹੜਾ ਇਲਾਹੀ ਸੀ, ਅਨੂਪਮ ਸੀ। ਤੇ ਭਾਈ ਮਰਦਾਨਾ ਤੇ ਗੁਰੂ ਨਾਨਕ ਮਹਾਰਾਜ ਨੇ ਆਪਣੀ ਜ਼ਿੰਦਗੀ ਦੇ ਅੰਦਰ, ਇਤਿਹਾਸ ਕਹਿੰਦਾ ਹੈ ਕਿ ਇੱਕ ਵਾਰੀ ਜਦੋਂ ਮੇਲ ਹੋਇਆ, ਉਸ ਤੋਂ ਬਾਅਦ ਆਖਰੀ ਦਮ ਤੱਕ ਭਾਈ ਮਰਦਾਨਾ ਗੁਰੂ ਨਾਨਕ ਮਹਾਰਾਜ ਨਾਲ ਕੀਰਤਨ ਹੀ ਕਰਦਾ ਰਿਹਾ ਤੇ ਉਹਨਾਂ ਦਾ ਸੰਗੀ ਸਾਥੀ ਬਣ ਕੇ ਰਿਹਾ। ਸਤਿਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਪਹਿਲੀ ਧਰਮ ਪ੍ਰਚਾਰ ਦੀ ਯਾਤਰਾ ਕੀਤੀ, ਜਿਹੜੀ ਤਕਰੀਬਨ 8.25 ਸਾਲ ਦੀ ਸੀ। ਭਾਈ ਮਰਦਾਨਾ ਗੁਰੂ ਨਾਨਕ ਮਹਾਰਾਜ ਇਕੱਠੇ ਘਰੋਂ ਤੁਰੇ, ਇਕੱਠੇ ਚੱਲੇ, ਇਕੱਠੇ ਸਾਰੀਆਂ ਥਾਵਾਂ ਤੇ ਘੁੰਮ ਫਿਰ ਕੇ ਵਾਪਸ ਆਏ। ਫਿਰ ਦੂਜੀ ਉਦਾਸੀ ਸ਼ੁਰੂ ਹੋ ਜਾਂਦੀ ਹੈ, ਫਿਰ ਤੀਜੀ ਉਦਾਸੀ ਸ਼ੁਰੂ ਹੋ ਜਾਂਦੀ ਹੈ। ਜਦੋਂ ਤੀਸਰੀ ਉਦਾਸੀ ਹੁੰਦੀ ਆ ਤਾਂ ਮੱਕੇ ਦੀ ਯਾਤਰਾ ਤੋਂ ਵਾਪਸ ਆਉਂਦਿਆਂ ਈਰਾਨ ਵੱਲੋਂ ਜਦੋਂ ਆਉਂਦੇ ਨੇ ਤਾਂ ਭਾਈ ਮਰਦਾਨਾ ਜੀ ਦਾ ਇੱਥੇ ਜੀਵਨ ਸਮਾਪਤੀ ਦਾ ਦੌਰ ਆਰੰਭ ਹੋ ਜਾਂਦਾ ਹੈ। ਉਹਨਾਂ ਨੂੰ ਤੇਜ਼ ਬੁਖਾਰ ਚੜ੍ਹ ਜਾਂਦਾ ਹੈ। ਜਦੋਂ ਬੁਖਾਰ ਚੜ੍ਹ ਜਾਂਦਾ ਹੈ ਤੇ ਭਾਈ ਮਰਦਾਨਾ ਜੀ ਨੂੰ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ, ਮਰਦਾਨਿਆ ਰਬਾਬ ਵਜਾ ਕੀਰਤਨ ਕਰੀਏ। ਤਾਂ ਭਾਈ ਮਰਦਾਨਾ ਜੀ ਕਹਿੰਦੇ ਨੇ, ਸਤਿਗੁਰੂ ਮੈਂ ਰਬਾਬ ਵਜਾਉਂਦਾ ਹਾਂ, ਸਿਰ ਤਪਦਾ ਹੈ। ਜੋ ਸਰੀਰ ਦੀ ਪ੍ਰੋਬਲਮ ਸੀਗੀ, ਸਤਿਗੁਰਾਂ ਨੇ ਮੱਥੇ ਤੇ ਹੱਥ ਰੱਖ ਕੇ ਦੇਖਿਆ, ਤਾਪ ਚੜ੍ਹਿਆ ਹੈ। ਸਤਿਗੁਰੂ ਨਾਨਕ ਪਾਤਸ਼ਾਹ ਜੀ ਨੇ ਹੁਣ ਅੰਦਾਜ਼ਾ ਲਗਾ ਲਿਆ। ਕੀਰਤਨ ਹੋਇਆ, ਪਰ ਭਾਈ ਮਰਦਾਨਾ ਜੀ ਨੂੰ ਇੱਕ ਦਰਖਤ ਦੀ ਛਾਂ ਹੇਠਾਂ ਕੁਰਮ ਦਰਿਆ ਦੇ ਕੰਢੇ ਤੇ ਇਤਿਹਾਸ 'ਚ ਲਿਖਿਆ ਹੈ, ਕਈਆਂ ਨੇ ਰਾਵੀ ਦਰਿਆ ਦੇ ਕੰਢੇ ਦਾ ਵੀ ਜ਼ਿਕਰ ਕੀਤਾ ਹੈ ਕਿ ਭਾਈ ਮਰਦਾਨਾ ਜੀ ਨੇ ਇੱਥੇ ਸਰੀਰ ਛੋੜਿਆ, ਪਰ ਕੁਰਮ ਦਰਿਆ ਦਾ ਵੀ ਜ਼ਿਕਰ ਹੈ ਕਿ ਭਾਈ ਮਰਦਾਨਾ ਜੀ ਨੇ ਉੱਥੇ ਜਦੋਂ ਬਾਬੇ ਨਾਨਕ ਦਾ ਸੰਗ ਸਾਥ ਕੀਤਾ, ਕੀਰਤਨ ਹੋਇਆ, ਇੱਕ ਦਰਖਤ ਥੱਲੇ ਸਤਿਗੁਰਾਂ ਨੇ ਲਟਾਤਾ ਤੇ ਗੋਦੀ ਦੇ ਵਿੱਚ ਸਿਰ ਰੱਖ ਲਿਆ। ਸਿਰ ਰੱਖ ਕੇ ਕਹਿੰਦੇ ਨੇ, ਮਰਦਾਨਿਆ ਤੇਰਾ ਹੁਣ ਆਖਰੀ ਵੇਲਾ ਆ ਗਿਆ ਹੈ ਤੇ ਦੱਸ ਤੇਰਾ ਅਸੀਂ ਅੰਤਮ ਸੰਸਕਾਰ, ਅੰਤਮ ਕਿਰਿਆ ਕਿਵੇਂ ਕਰੀਏ? ਤੂੰ ਸਾਡਾ ਸੰਗੀ ਸਾਥੀ ਹੈ, ਤੂੰ ਕਹੇ ਤਾਂ ਤੇਰਾ ਵੀ ਇਸ ਦੁਨੀਆ ਤੇ, ਇਸ ਸੰਸਾਰ ਦੇ ਵਿੱਚ ਨਾਂ ਰਹੇ, ਤਾਂ ਕਿ ਸਾਡੇ ਨਾਲ ਤੇਰਾ ਸੰਗੀ ਸਾਥੀ ਬਣਨ ਦਾ ਜੋ ਸੁਪਨਾ ਸੀਗਾ ਉਹ ਤਾਂ ਜੀਵਨ ਦੇ ਵਿੱਚ ਪੂਰਾ ਹੋਵੇ, ਕੋਈ ਯਾਦ ਤਾਂ ਬਣੇ। ਸਤਿਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਬਿਹਾਗੜਾ ਰਾਗ ਦੇ ਅੰਦਰ ਭਾਈ ਮਰਦਾਨਾ ਜੀ ਦਾ ਨਾਮ ਲੈ ਕੇ ਸ਼ਲੋਕ ਮਰਦਾਨਾ ਪਹਿਲਾ, ਇਸ ਤਰ੍ਹਾਂ 2-3 ਸ਼ਲੋਕਾਂ ਦੀ ਮਹਾਰਾਜ ਨੇ ਬਾਣੀ ਦੀ ਰਚਨਾ ਕੀਤੀ ਹੋਈ ਹੈ। ਤਾਂ ਭਾਈ ਮਰਦਾਨਾ ਜੀ, ਤੁਹਾਡੀ ਕੋਈ ਵੀ ਕਾਮਨਾ ਹੋਵੇ ਸਾਨੂੰ ਤੁਸੀਂ ਦੱਸ ਸਕਦੇ ਜੀ। ਇੱਥੇ ਧਿਆਨ ਦੇਣ ਵਾਲੀ ਗੱਲ ਆ ਕਿ ਭਾਈ ਮਰਦਾਨਾ ਜੀ ਦਾ ਉੱਥੇ ਨਾ ਕੋਈ ਧੀ, ਨਾ ਪੁੱਤਰ, ਨਾ ਘਰ ਵਾਲੀ ਆ। ਇੱਕ ਬਾਬਾ ਨਾਨਕ ਆ ਤੇ ਦੂਜਾ ਭਾਈ ਮਰਦਾਨਾ ਜੀ ਹਨ। ਭਾਈ ਮਰਦਾਨਾ ਜੀ, ਦੱਸੋ ਤੁਹਾਡਾ ਅਸੀਂ ਹੁਣ ਅੰਤਮ ਵੇਲਾ ਕਿਵੇਂ ਨਿਭਾਈਏ, ਭਾਵ ਕਿ ਤੁਸੀਂ ਹੁਣ ਸੰਸਾਰ ਤੋਂ ਚਲੇ ਜਾਣਾ ਹੈ। ਭਾਈ ਮਰਦਾਨਾ ਜੀ ਕਹਿਣ ਲੱਗੇ, ਬਾਬਾ ਸਰੀਰ ਦੀ ਕਬਰ ਦੇ ਵਿੱਚੋਂ ਕੱਢ ਕੇ ਮੈਨੂੰ ਹੁਣ ਪੱਥਰਾਂ ਦੇ ਵਿੱਚ ਮੜ੍ਹੇਗਾ। ਤੂੰ ਮੈਨੂੰ ਜੀਵਨ ਜਿਉਣ ਦਾ ਢੰਗ ਤਰੀਕਾ ਦੱਸਿਆ, ਇਸ ਲਈ ਤੇਰਾ ਤੇ ਮੇਰਾ, ਸਾਡਾ ਤੇ ਆਤਮਾ ਦਾ ਮੇਲ ਆ, ਅਸੀਂ ਤਾਂ ਇਸ ਸੰਸਾਰ ਦੇ ਮੇਲੀ ਹਾਂ। ਨਿਰੰਕਾਰ ਦੀ ਸਿਫਤ ਕਰ ਕਰਕੇ ਮੈਂ ਜਾਣਦਾ ਹਾਂ ਤੂੰ ਨਿਰੰਕਾਰ ਨੂੰ ਚੰਗੀ ਤਰ੍ਹਾਂ ਰਜਾਇਆ ਹੋਇਆ ਹੈ ਤੇ ਤੇਰਾ ਆਖਿਆ ਨਿਰੰਕਾਰ ਕਰਤਾਰ ਨਹੀਂ ਮੋੜਦਾ, ਤੇ ਮੈਂ ਤੇਰਾ ਸਾਥੀ ਹਾਂ ਤੇ ਮੈਨੂੰ ਤੇਰੇ ਤੇ ਭਰੋਸਾ ਹੈ, ਮੇਰਾ ਕਿਹਾ ਹੋਇਆ ਵੀ ਤੂੰ ਨਹੀਂ ਮੋੜਦਾ। ਇਸ ਲਈ ਅਸੀਂ ਦੋਨੋਂ ਜਾਣੇ ਹੈ ਤਾਂ ਗਵੱਈਏ, ਤੇ ਗਵੱਈਏ ਗਾਉਣ ਵਾਲਿਆਂ ਨੂੰ ਲੋਕੀ ਡੂਮ ਆਖਦੇ ਨੇ, ਮਿਰਾਸੀ ਆਖਦੇ ਨੇ। ਇਸ ਲਈ ਤੂੰ ਵੀ ਡੋਮ ਤੇ ਮੈਂ ਵੀ ਡੂਮ, ਤੂੰ ਵੀ ਢਾਡੀ ਤੇ ਮੈਂ ਵੀ ਢਾਡੀ। ਤੂੰ ਰੱਬ ਨੂੰ ਗਾ ਗਾ ਕੇ ਰੱਬ ਨੂੰ ਰਜਾਇਆ ਤੇ ਬਾਬਾ ਮੈਂ ਤੈਨੂੰ ਗਾ ਗਾ ਕੇ ਤੈਨੂੰ ਰਜਾਇਆ। ਅਸੀਂ ਬੇਲੀ ਹਾਂ, ਸਾਥੀ ਹਾਂ, ਇਸ ਲਈ ਮੈਨੂੰ ਤੂੰ ਇੱਕ ਵਚਨ ਦੇ, ਮੈਂ ਇਸ ਸੰਸਾਰ ਤੋਂ ਜਾਣਾ ਹੈ ਤਾਂ ਤੂੰ ਮੇਰਾ ਸਾਥ ਨਾ ਛੱਡੀਂ। ਤੂੰ ਮੇਰਾ ਇੱਥੇ ਦਾ ਵੀ ਬੇਲੀ ਆ, ਤੂੰ ਮੇਰਾ ਉੱਥੇ ਦਾ ਵੀ ਬੇਲੀ ਆ। ਦੇਖੋ ਭਾਈ ਮਰਦਾਨਾ ਜੀ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੂੰ ਜਦੋਂ ਮਿਲਣ ਦਾ ਮੌਕਾ ਮਿਲਿਆ ਹੈ ਤਾਂ ਮਿਲੇ ਰਹਿ ਕੇ ਹੀ ਅੰਤਮ ਸਵਾਸ ਜਿੱਥੇ ਛੱਡਨੇ ਆ ਉੱਥੇ ਇਹ ਗੱਲ ਕਹਿ ਰਹੇ ਨੇ ਕਿ ਮੈਨੂੰ ਛੱਡੀ ਨਾ, ਤੂੰ ਮੇਰਾ ਇੱਥੇ ਦਾ ਵੀ ਬੇਲੀ, ਤੂੰ ਮੇਰਾ ਉੱਥੇ ਦਾ ਵੀ ਬੇਲੀ, ਤਾਂ ਮੈਨੂੰ ਵਚਨ ਦੇ ਕਿ ਮੇਰਾ ਸੰਗ ਸਾਥ ਨਹੀਂ ਛੱਡੇਗਾ। ਤਾਂ ਗੁਰੂ ਨਾਨਕ ਮਹਾਰਾਜ ਭਾਈ ਮਰਦਾਨਾ ਜੀ ਨੂੰ ਇਹ ਗੱਲ ਕਹਿੰਦੇ ਨੇ, ਜਾ ਵੇ ਮਰਦਾਨਿਆ, ਤੇਰਾ ਮੇਰਾ ਬਚਨ ਹੁਆ, ਜਿੱਥੇ ਮੇਰਾ ਵਾਸਾ ਉੱਥੇ ਤੇਰਾ ਵਾਸਾ। ਆਮ ਤੌਰ ਤੇ ਇੱਕ ਗੱਲ ਕਹੀ ਜਾਂਦੀ ਆ ਕਿ ਗੁਰੂ ਨਾਨਕ ਮਹਾਰਾਜ ਸਰੀਰ ਨਹੀਂ ਸਨ, ਉਹ ਜੋਤ ਸਨ। ਤਾਂ ਜੋਤ ਦਾ ਅਰਥ ਹੁੰਦਾ ਹੈ ਵਿਚਾਰਧਾਰਾ, gurbani, ਸ਼ਬਦ। ਹੁਣ ਆਪਾਂ ਇਸ ਗੱਲ ਨੂੰ ਦੇਖੀਏ ਤਾਂ ਸਮਝੀਏ ਕਿ ਬੜੀਆਂ ਡੂੰਘੀਆਂ ਗੱਲਾਂ ਭਾਈ ਮਰਦਾਨਾ ਜੀ ਤੇ ਭਾਈ ਮਰਦਾਨਾ ਜੀ ਦੇ ਨਾਲ ਗੁਰੂ ਨਾਨਕ ਮਹਾਰਾਜ ਨੇ ਅੰਤਮ ਵੇਲੇ ਕੀਤੀਆਂ, ਜੋ ਸਾਖੀਕਾਰ ਨੇ ਸਾਡੇ ਸਾਹਮਣੇ ਰੱਖੀਆਂ ਨੇ ਕਿ ਕੀਰਤਨ, ਸ਼ਬਦ, ਬਾਣੀ ਤਾਂ ਹੈ ਗੁਰੂ ਨਾਨਕ, Gurbani ਹੈ guru nanak ਤੇ ਮਰਦਾਨਾ ਹੈ ਕੀਰਤਨ, ਗੁਰੂ ਦਾ ਰਬਾਬੀ। ਇਸ ਲਈ ਰਾਗ ਹੈ ਭਾਈ ਮਰਦਾਨਾ, ਕੀਰਤਨ ਹੈ ਭਾਈ ਮਰਦਾਨਾ ਤੇ ਬਾਣੀ ਹੈ ਸ਼ਬਦ। ਇਸ ਲਈ ਸ਼ਬਦ guru nanak ਆ ਤੇ ਰਾਗ ਕੀਰਤਨ ਜਿਹੜਾ ਹੈ ਉਹ ਭਾਈ ਮਰਦਾਨਾ ਹੈ, ਜਿਹੜੇ ਅੱਜ ਵੀ ਮਿਲੇ ਹੋਏ ਹਨ। ਬਾਬੇ ਨੇ ਕਿਹਾ ਸੀ, ਜਿੱਥੇ ਮੇਰਾ ਵਾਸਾ, ਜਿੱਥੇ gurbani ਦਾ ਵਾਸਾ ਹੈ ਉੱਥੇ ਕੀਰਤਨ ਦਾ ਵੀ ਵਾਸਾ ਹੈ। Gurbani ਦੇ ਨਾਲ ਰਾਗ ਸਤਿਗੁਰਾਂ ਨੇ ਜੋੜੇ ਹੋਏ ਹਨ ਤੇ ਭਾਈ ਮਰਦਾਨਾ ਜੀ ਦਾ ਇਸ ਤਰ੍ਹਾਂ ਅੰਤਮ ਕਿਰਿਆ ਉਸ ਥਾਂ ਤੇ ਕਰਕੇ ਤੇ ਰਬਾਬ ਨੂੰ ਚੁੱਕ ਕੇ ਜਦੋਂ ਤਲਵੰਡੀ ਵਿਖੇ ਪਹੁੰਚੇ ਨੇ ਤਾਂ ਇੱਕ ਥਾਂ ਤੇ, ਤਾਂ ਉਸ ਥਾਂ ਤੇ ਹੌਲੀ ਹੌਲੀ ਨਗਰ ਨਿਵਾਸੀ ਲੋਕ ਆ ਕੇ ਜੁੜ ਗਏ। ਉੱਥੇ ਭਾਈ ਮਰਦਾਨਾ ਜੀ ਦਾ ਪਰਿਵਾਰ, ਉਹਨਾਂ ਦੇ ਬੱਚੇ ਭਾਈ ਸਜਾਦਾ ਜੀ, ਭਾਈ ਰਜਾਦਾ ਜੀ, ਉਹ ਵੀ ਆਣ ਪਹੁੰਚੇ ਨੇ। ਉਹਨਾਂ ਦੇ ਮਾਤਾ ਜੀ ਵੀ, ਬੀਬੀ ਰਾਖੀ ਜੀ ਵੀ ਆਣ ਪਹੁੰਚੇ ਨੇ। ਜਦੋਂ ਆਏ ਨੇ ਤਾਂ ਉੱਥੇ ਭਾਈ ਮਰਦਾਨਾ ਜੀ ਦਾ ਬੇਟਾ ਭਾਈ ਸਜਾਦਾ ਜੀ guru nanak ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਪੁੱਛਦੇ ਨੇ ਕਿ ਮੇਰੇ ਅੱਬੂ ਕਹਾਂ ਗਏ? ਤਾਂ guru nanak ਮਹਾਰਾਜ ਕਹਿ ਰਹੇ ਨੇ ਕਿ ਉਹ ਨਿੱਜ ਘਰ ਚਲੇ ਗਏ ਨੇ। ਪਹਿਲੀ ਵਾਰੀ ਪੂਰੇ ਪਿੰਡ ਦੇ ਵਿੱਚ, ਨਗਰ ਦੇ ਵਿੱਚ, ਸਾਰੀ ਪਰਿਆ ਦੇ ਵਿੱਚ guru nanak ਮਹਾਰਾਜ ਦੱਸ ਰਹੇ ਨੇ ਕਿ ਮਰਦਾਨਾ ਜੀ ਨਿੱਜ ਘਰ ਚਲੇ ਗਏ ਨੇ, ਭਾਵ ਅਕਾਲ ਚਲਾਣਾ ਕਰ ਗਏ ਨੇ, ਚੜ੍ਹਾਈ ਕਰ ਗਏ ਨੇ, ਸੰਸਾਰ ਤੋਂ ਤੁਰ ਗਏ ਨੇ। SAKHI ਵਿੱਚ ਕਿਤੇ ਜ਼ਿਕਰ ਨਹੀਂ ਆ ਕਿ ਇਹ ਗੱਲ ਕਹੀ ਗਈ ਹੋਵੇ ਕਿ ਫਿਰ ਮਰਦਾਨੇ ਜੀ ਦਾ ਸਰੀਰ ਦਾ ਕੀ ਬਣਿਆ ਜਾਂ ਉਹਦੀ ਕਿਵੇਂ ਅੰਤਮ ਕਿਰਿਆ ਕੀਤੀ। ਕਿਸੇ ਨੇ ਇਹ ਪੁੱਛਣ ਦੀ ਵੀ ਹਿੰਮਤ ਨਾ ਕੀਤੀ। ਪਰ ਭਾਈ ਸਜਾਦਾ ਜੀ ਨੂੰ guru nanak ਮਹਾਰਾਜ ਕਹਿੰਦੇ ਨੇ, ਦੇਖ ਬੇਟਾ, ਅਸੀਂ ਤੇਰੇ ਪਿਤਾ ਨੂੰ ਖਾਲੀ ਨਹੀਂ ਇੱਥੋਂ ਭੇਜਿਆ ਤੇ ਖਾਲੀ ਅਸੀਂ ਤੈਨੂੰ ਵੀ ਨਹੀਂ ਛੱਡਾਂਗੇ। ਦੱਸ ਬੇਟਾ, ਤੈਨੂੰ ਕੀ ਚਾਹੀਦਾ ਹੈ? ਹੁਣ ਇਹ ਵੇਲਾ ਬੜਾ ਵੈਰਾਗਮਈ ਸੀ, ਪਿਆਰ ਵਾਲਾ ਵੀ ਸੀ, ਵੈਰਾਗ ਵਾਲਾ ਵੀ ਸੀ। ਤੇ ਭਾਈ ਸਜਾਦਾ ਜੀ ਕਹਿਣ ਲੱਗੇ, ਤੁਸੀਂ ਵੱਡੇ ਜੇ, ਬਹੁਤ ਪੜ੍ਹੇ ਲਿਖੇ ਜੇ, ਤੁਸੀਂ ਦੁਨੀਆ ਨੂੰ ਸਿੱਧੇ ਰਾਹ ਤੇ ਪਾਇਆ ਹੈ, ਬਹੁਤ ਸਾਰਾ ਗਿਆਨ ਵੰਡਿਆ ਹੈ, ਪਰ ਬਾਬਾ ਤੁਸੀਂ ਸਾਡੇ ਤੋਂ ਤਾਂ ਦੂਰ ਰਹੇ ਨੇ। ਅਸੀਂ ਮੂਰਖ ਲੋਕ, ਅਣਜਾਣ ਲੋਕ, ਬੇਸਮਝ ਲੋਕ ਹਾਂ, ਸਾਨੂੰ ਕੀ ਪਤਾ ਵੱਡਿਆਂ ਦੇ ਕੋਲੋਂ ਕੀ ਮੰਗੀਦਾ ਹੈ ਤੇ ਵੱਡਿਆਂ ਨੇ ਸਾਨੂੰ ਕੀ ਦੇਣਾ ਹੈ। ਇਸ ਲਈ ਮੈਂ ਤੁਹਾਡੇ ਕੋਲ ਇੱਕ ਹੀ ਦਾਤ ਮੰਗਦਾ ਹਾਂ ਕਿ ਜੋ ਦਾਤ ਮੇਰੇ ਅੱਬੂ ਨੂੰ ਦਿੱਤੀ ਸੀ ਉਹੀ ਦਾਤ ਕਿਰਪਾ ਕਰਕੇ ਸਾਨੂੰ ਦੇ ਦਿਓ, ਸਾਡੀ ਝੋਲੀ ਵਿੱਚ ਉਹੀ ਖੈਰ ਪਾ ਦੇਵੋ। ਤਾਂ guru nanak ਮਹਾਰਾਜ ਨੇ ਫਿਰ ਰਬਾਬ ਭਾਈ ਸਜਾਦਾ ਜੀ ਦੇ ਹੱਥ 'ਚ ਪਕੜਾਈ ਤੇ ਕਿਹਾ, ਲੈ ਭਾਈ ਸਜਾਦਾ, ਇਸ ਸੰਸਾਰ ਦੇ ਵਿੱਚ ਸਭ ਤੋਂ ਜਿਹੜੀ ਕੀਮਤੀ ਚੀਜ਼ ਹੈ ਉਹ ਹੈ gurbani ਦਾ ਕੀਰਤਨ, ਸ਼ਬਦ ਦਾ ਕੀਰਤਨ, ਤੇ ਮੈਂ ਤੈਨੂੰ ਕੀਰਤਨ ਦੀ ਦਾਤ ਦਿੰਦਾ ਹਾਂ ਤੇ ਅੱਜ ਆਪਾਂ ਕੀਰਤਨ ਕਰੀਏ। ਉਸ ਦੇਰ ਰਾਤ ਤੱਕ, ਸਵੇਰ ਚੜ੍ਹਨ ਤੱਕ ਸਾਰੀ ਰਾਤ ਕੀਰਤਨ ਹੁੰਦਾ ਰਿਹਾ ਤੇ ਤਲਵੰਡੀ, ਰਾਏ ਭੋਏ ਦੀ ਤਲਵੰਡੀ, ਨਨਕਾਣਾ ਵਾਸੀ ਸਾਰੇ ਲੋਕਾਂ ਨੇ ਉਹ ਦਿਨ ਕੀਰਤਨ ਦੇ ਸਰੋਵਰ ਦੇ ਵਿੱਚ ਇਸ਼ਨਾਨ ਕਰਕੇ ਭਾਈ ਮਰਦਾਨਾ ਜੀ ਦੀ ਅੰਤਮ ਅਰਦਾਸ ਦੇ ਵਿੱਚ ਸੰਗਤਾਂ ਨੇ ਜੁੜ ਕੇ ਨਾਮ ਬਾਣੀ ਦਾ ਲਾਹਾ ਖੱਟਿਆ ਤੇ bhai mardana g ਇਸ ਤਰ੍ਹਾਂ ਸਦਾ ਲਈ guru nanak ਮਹਾਰਾਜ ਦੇ ਸੰਗੀ ਸਾਥੀ ਬਣੇ ਰਹੇ।